ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਲਈ ਬਹੁਤ ਸੋਹਣਾ ਪ੍ਰੀਮੀਅਮ ਕਾਟਨ ਦੇ ਵਿੱਚ ਵਰਕ ਲੈ ਕੇ ਆਇਆ ਜੀ। ਇਹ ਬਹੁਤ ਸੋਹਣਾ ਬੇਸ ਹੈ, ਚਾਕਲੇਟ ਬੇਸ ਚੱਲਿਆ ਜੀ। ਪ੍ਰੀਮੀਅਮ ਕਲੈਕਸ਼ਨ ਇਸ ਟਾਈਮ ਦੀ। ਇਹ ਹੌਟ ਸੈਲਿੰਗ ਆਈਟਮ ਹੈ, ਕਿਉਂਕਿ ਇਹ ਜਿਹੜਾ ਬੇਸ ਹੈ ਨਾ, ਸਭ ਤੋਂ ਨਵਾਂ ਲਾਂਚ ਹੋਏਗਾ। ਉਹਦੇ ਵਿੱਚ ਆਪਾਂ ਵੀ ਨੈਕ ਦਾ ਵਰਕ ਕਰਵਾਇਆ ਸਾਰਾ। ਦੇਖੋ ਜੀ, ਹੈਂਡ ਦਾ ਕੰਮ ਹੈ, ਪਰਲ ਦਾ ਕੰਮ ਹੋਇਆ ਸਾਰਾ, ਥ੍ਰੈਡ ਦਾ ਕੰਮ ਹੋਇਆ ਸਾਰਾ। ਬਹੁਤ ਸੋਹਣਾ ਘੇਰਾ ਬਣਿਆ ਦੇਖੋ ਜੀ। ਟੋਟਲੀ ਬਹੁਤ ਸ਼ਾਨਦਾਰ ਹੈ ਇਹ। ਇਹਨੂੰ ਬੁਕਿੰਗ ਤੁਸੀਂ ਜਲਦੀ ਕਰਵਾ ਲਓ ਜੀ। ਮੈਂ ਤੁਹਾਨੂੰ ਜਮਾ ਰੀਅਲਟੀ ਗੱਲ ਦੱਸ ਰਿਹਾ ਵੀ ਬਹੁਤ ਸੋਹਣਾ ਪੀਸ ਰੈਡੀ ਕਰਵਾਇਆ। ਇਹਦੇ ਉੱਤੇ ਲਾਈਨਿੰਗ ਵੀ ਤੁਸੀਂ ਆਪਦੀ ਮਰਜ਼ੀ ਨਾਲ ਲਗਵਾਉਣੀ ਹੈ, ਜੇ ਨਹੀਂ ਲਗਵਾਉਣੀ ਤਾਂ ਵੀ ਚੱਲ ਜੂਗਾ। ਇਹਦੇ ਨਾਲ ਦੁਪੱਟਾ ਜਿਹੜਾ ਕਰਵਾਇਆ ਜੀ ਮਸਲੀਨ ਦਾ, ਸੀਕੁਐਂਸ ਦੇ ਵਰਕ ਵਾਲਾ ਦੁਪੱਟਾ ਹੈਗਾ। ਐਮਬ੍ਰੋਇਡਰੀ ਦੁਪੱਟੇ ਦੇ ਵਿੱਚ ਹੋਈ ਹੈ, ਸੀਕੁਐਂਸ ਦਾ ਵਰਕ ਹੋਇਆ ਹੈਗਾ, ਫੋਰ ਸਾਈਡ ਲੈਸ ਲੱਗੀ ਹੈ। ਦੁਪੱਟਾ ਜਿਹੜਾ ਬੰਦਾ ਕਹਿੰਦਾ ਵੀ 2.5 ਮੀਟਰ ਲੈਣਾ, 2.5 ਮੀਟਰ ਦੁਪੱਟਾ ਜੀ। ਦੁਪੱਟਾ ਪ੍ਰੋਪਰ 2.5 ਮੀਟਰ ਆਊਗਾ ਜੀ। ਚਾਰ ਕਲਰ ਨੇ। ਤੁਸੀਂ ਸੂਟ ਦਾ ਪੀਸ ਦੀ ਲੁੱਕ ਦੇਖੋ ਜੀ। 1350 ਰੁਪਏ ਪ੍ਰਾਈਸ ਹੈ, ਕੋਈ 2000 ਦਾ ਪ੍ਰਾਈਸ ਨਹੀਂ ਹੈਗਾ। ਤੁਸੀਂ ਸੋਚੋਗੇ ਵੀ 2000 ਦਾ ਸੂਟ ਹੈ, 1350 ਓਨਲੀ। ਲਓ ਜੀ, ਡਿਜ਼ਾਈਨਰ ਸੂਟ ਹੈ, ਬਹੁਤ ਸੋਹਣਾ। ਕਲਰ ਦੇਖੋ ਜੀ ਕਿੰਨੇ ਸ਼ਾਨਦਾਰ ਨੇ। ਸਾਰੇ ਕਲਰ ਵੀ ਜਿਹੜੇ ਹੌਟ ਸੈਲਿੰਗ ਕਲਰ ਚੱਲ ਰਹੇ ਨੇ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ, ਬਹੁਤ ਸੋਹਣੇ ਕਲਰ ਰੈਡੀ ਕਰਵਾਏ ਨੇ। ਸਾਰੇ ਕਲਰ ਰੈਡੀ ਕਰਵਾਏ ਨੇ ਇੰਗਲਿਸ਼ ਚਾਰਟ ਦੇ। ਕਲਰ ਦੇਖੋ ਜੀ, ਕਲਰ ਦੇਖੋ ਤੁਸੀਂ, ਅਲਟੀਮੇਟ ਕਲਰ ਨੇ। ਸਾਰੇ ਕਲਰ ਬਹੁਤ ਸੋਹਣੇ ਨੇ। ਇਹਨੂੰ ਜਿਵੇਂ ਮਰਜ਼ੀ ਆਪਾਂ ਵੀਅਰ ਕਰ ਸਕਦੇ ਹਾਂ ਸੂਟ ਨੂੰ। 1350 ਰੁਪਏ ਪ੍ਰਾਈਸ ਹੈ, ਨਾਰਮਲ ਪ੍ਰਾਈਸ ਹੈ। ਨਾਲੇ ਪੀਸ ਹੈਗਾ ਜਿਹੜਾ 2000 2500 ਰੁਪਏ ਲੁੱਕ ਵਾਲਾ ਪੀਸ ਹੈ ਸਾਰਾ। ਫਰੋਜੀ ਕਲਰ ਆ ਦੇਖੋ ਜੀ। ਕਲਰ ਤੁਸੀਂ ਦੱਸੋ ਵੀ ਕਿਹੜਾ ਛੱਡਣ ਵਾਲਾ। ਸਾਰੇ ਕਲਰ ਬਹੁਤ ਸੋਹਣੇ ਨੇ। ਮਹਿੰਦੀ ਕਲਰ ਆ ਦੇਖੋ ਜੀ। ਆਹ ਕਲਰ ਦੇਖੋ ਜੀ, ਨਵਾਂ ਜਿਹਾ ਚੱਲਿਆ ਇੰਗਲਿਸ਼ ਕਲਰ ਹੈ ਇਹ। ਸਾਰੇ ਕਲਰ ਬਹੁਤ ਸੋਹਣੇ ਨੇ, ਕਲਰ ਸਾਰੇ ਸੋਹਣੇ ਨੇ। ਸਕਰੀਨਸ਼ਾਟ ਜਲਦੀ ਲੈ ਕੇ ਆਰਡਰ ਬੁੱਕ ਕਰਾ ਲਓ ਜੀ, ਕਿਉਂਕਿ ਮੈਨੂੰ ਪਤਾ ਹੈ 5-10 ਮਿੰਟਾਂ ਦੀ ਖੇਡ ਹੈ। 1350 ਰੁਪਏ ਸੂਟ ਹੈ ਸਾਰਾ।